ਆਪ ਜੀ ਦਾ ਤਹਿ ਦਿਲੋਂ ਧੰਨਵਾਦ ਹੈ ਜੋ ਆਪ ਜੀ ਨੇ ਦਾਸ ਜਸਪਾਲ ਸਿੰਘ ਖਾਲਸਾ ਦੇ ਚੈਨਲ ਦੇ ਉੱਤੇ ਇਸ ਵੀਡੀਓ ਨੂੰ ਦੇਖ ਰਹੇ ਹੋ। ਬਹੁਤ ਆਸਾਨ ਕੰਪੋਜੀਸ਼ਨ ਹੈ ਤੇ Jis Ke Sir Uper Tu Suami ਸੋ ਦੁਖ ਕੈਸਾ ਪਾਵੈ। ਆਓ ਸਿੱਖੀਏ। ਕੋਈ ਵੀ ਵੀਰ ਭੈਣ, ਕੋਈ ਵੀ ਬੱਚਾ ਆਪਣੇ ਸਕੇਲ ਦੇ ਅਨੁਸਾਰ ਤੁਸੀਂ ਇਸ ਕੰਪੋਜੀਸ਼ਨ ਨੂੰ ਗਾ ਸਕਦੇ ਹੋ। ਨਵੀਂ ਕੰਪੋਜੀਸ਼ਨ ਹੈ, ਖਾਸ ਕਰਕੇ ਤੁਹਾਡੇ ਵਾਸਤੇ ਗੁਰਪੁਰਬ ਆ ਰਿਹਾ ਹੈ, ਤੋ ਗਾਓ ਤੁਸੀਂ ਤੇ ਗੁਰੂ ਘਰ ਵਿੱਚ ਸੰਗਤ ਨੂੰ ਇਸ ਸ਼ਬਦ ਨਾਲ ਜੋੜੋ। ਧੰਨਵਾਦ। ਆਓ ਜੀ।
ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ, ਜਮ ਨਹੀਂ ਆਵੇ ਨੇਰੇ, ਜਮ ਨਹੀਂ ਆਵੇ ਨੇਰੇ। Jis Ke Sir Uper Tu Suami, Jis Ke Sir Uper Tu Suami, ਸੋ ਦੁਖ ਕੈਸਾ ਪਾਵੇ।
ਸੋ ਆਪ ਜੀ ਦਾ ਤਹਿ ਦਿਲੋਂ ਧੰਨਵਾਦ ਜੋ ਆਪ ਜੀ ਦਾਸ ਦੇ ਚੈਨਲ ਦੇ ਉੱਤੇ ਹਾਜ਼ਰੀ ਭਰ ਰਹੇ ਹੋ। ਸੋ ਇਹ ਸ਼ਬਦ ਬੜਾ ਆਸਾਨ ਹੈ ਤੇ ਕੋਈ ਵੀ ਵੀਰ ਭੈਣ ਬੱਚੇ ਆਪਣੇ ਸਕੇਲ ਦੇ ਨਾਲ ਢਾਲ ਕੇ ਇਸ ਕੰਪੋਜੀਸ਼ਨ ਨੂੰ ਗਾ ਸਕਦੇ ਹਾਂ, ਕੋਈ ਵੀ ਗਾ ਸਕਦਾ ਮੇਰਾ ਵੀਰ। ਬਹੁਤ ਆਸਾਨ ਕੰਪੋਜੀਸ਼ਨ ਹੈ, ਤੁਸੀਂ ਦੁਬਾਰਾ ਇੱਕ ਵਾਰ ਚੈੱਕ ਕਰੋ।
Jis Ke Sir Uper Tu Suami, ਸੋ ਦੁਖ ਕੈਸਾ ਪਾਵੈ।
ਹੁਣ ਅਗਲਾ ਜਿਹੜੀ ਤੁਕ ਹੈ ਉਹ ਕਿਵੇਂ ਬੋਲਣੀ ਹੈ?
ਬੋਲ ਨਾ ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨਾ ਆਵੈ, ਚੀਤ ਨਾ ਆਵੈ। Jis Ke Sir.
ਹੁਣ ਅੰਤਰਾ ਹੈ।
ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ।